ਤੁਹਾਡੇ ਹੱਥ ਖੜੇ ਕਰੋ ਬੱਚਿਆਂ ਦੇ ਜਿਹਨਾਂ ਨੂੰ ਪਤਾ ਹੈ। 3 ਨੰਬਰ ਨੂੰ ਦਿਓ ਜੀ, 3 ਨੰਬਰ ਨੂੰ।
ਲਾਧੋ ਰੇ ਲਾਧੋ ਰੇ।
ਹਾਂ।
ਗੁਰੂ ਲਾਧੋ ਰੇ। ਆਪਣਾ ਪਰਨਾ ਕਮਰ ਕੱਸਾ ਖੋਲ੍ਹ ਕੇ ਨਾ ਉਹਨੇ ਤੇ ਕੋਠੇ ਤੇ ਚੜ੍ਹ ਕੇ ਐਂ ਘੁਮਾ ਦਿੱਤਾ ਕਿ ਗੁਰੂ ਲੱਭ ਗਿਆ। ਗੁਰੂ ਲਾਧੋ ਰੇ। ਉਦੋਂ 22 ਮੰਜੀਆਂ ਲੋਕੀ ਗੁਰੂ ਹੋਰ ਵੀ ਬੈਠੇ ਨੇ, ਬੜੇ ਬੈਠੇ। ਸਾਖੀ ਸੁਣ ਲਓ, ਵੇਖੋ।
ਕੋਈ ਕਿਸੇ ਬੱਚੇ ਨੂੰ ਸਾਖੀ ਮੈਂ ਕਰਵਾਈ ਹੈ ਨਾ ਸਾਰੀ ਸਾਖੀ, ਜਿਹਨੂੰ ਸਾਖੀ ਆਉਂਦੀ ਹੈ ਉਹ ਬੱਚਾ ਹੱਥ ਖੜਾ ਕਰਕੇ ਨਾ ਦਿਓ ਮਾਈਕ ਦਿਓ ਬੱਚੇ ਨੇ ਸਾਖੀ।
ਜਦੋਂ ਪੂਰੀ ਦੁਨੀਆ ਤੇ ਚੇਚਕ ਦੀ ਬਿਮਾਰੀ ਚੱਲ ਰਹੀ ਸੀ ਤੇ ਗੁਰੂ ਹਰਕ੍ਰਿਸ਼ਨ ਜੀ ਨੇ ਚੇਚਕ ਦੀ ਬਿਮਾਰੀ ਆਪਣੇ ਉੱਤੇ ਲੈ ਲਈ ਅਤੇ ਯਮੁਨਾ ਨਦੀ ਦੇ ਕਿਨਾਰੇ ਜੋਤੀ ਜੋਤ ਸਮਾ ਗਏ। ਉਹਨਾਂ ਨੇ ਕਿਹਾ, ਬਾਬਾ ਬਕਾਲੇ। ਤੇ ਉੱਥੇ 22 ਦੇਹਧਾਰੀ ਗੁਰੂ ਬਣ ਕੇ ਬੈਠ ਗਏ। ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਡੁੱਬ ਰਿਹਾ ਸੀ ਅਤੇ ਉਸ ਨੇ ਅਰਦਾਸ ਕੀਤੀ, ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਜੀ, ਤੁਸੀਂ ਮੈਨੂੰ ਬਚਾ ਲਓ ਤੇ ਮੈਂ 500 ਮੋਹਰਾਂ ਰੱਖਾਂਗਾ। ਉਹਨਾਂ ਨੇ ਉਸਦਾ ਜਹਾਜ਼ ਡੁੱਬਿਆ ਨਹੀਂ ਅਤੇ ਕੰਢੇ ਤੇ ਪਹੁੰਚ ਗਿਆ। ਉੱਥੇ ਜਦੋਂ ਉਹ ਬਾਬਾ ਬਕਾਲੇ ਗਿਆ ਤੇ ਉੱਥੇ 22 ਮੰਜੀਆਂ ਡਾਹ ਕੇ ਦੇਹਧਾਰੀ ਗੁਰੂ ਬਣੇ ਸਨ ਤੇ ਉਸਨੇ ਸਭ ਅੱਗੇ ਪੰਜ ਪੰਜ ਮੋਹਰਾਂ ਰੱਖੀਆਂ। ਸਭ ਨੇ ਲੈ ਲਈਆਂ ਅਤੇ ਕਿਸੇ ਨੇ ਕਿਹਾ, ਝੁੱਗੀ ਵਿੱਚ ਤੇਗਾ ਬੈਠਾ ਹੋਇਆ ਹੈ। ਤੇ ਜਦੋਂ ਉਸਨੇ ਉਹਨਾਂ ਅੱਗੇ ਪੰਜ ਮੋਹਰਾਂ ਰੱਖੀਆਂ ਤੇ ਗੁਰੂ ਜੀ ਨੇ ਕਿਹਾ, ਮੱਖਣ ਇੱਧਰ ਆ, ਤੂੰ ਤਾਂ ਕਿਹਾ ਸੀ ਮੈਂ 500 ਮੋਹਰਾਂ ਰੱਖਾਂਗਾ, ਦੇਖ ਤੇਰਾ ਜਹਾਜ਼ ਬਚਾਉਂਦੇ ਬਚਾਉਂਦੇ ਸਾਡਾ ਮੋਢਾ ਛਿੱਲਿਆ ਗਿਆ ਹੈ। ਤੇ ਫਿਰ ਮੱਖਣ ਸ਼ਾਹ ਲੁਬਾਣੇ ਨੇ 500 ਮੋਹਰਾਂ ਗੁਰੂ ਜੀ ਅੱਗੇ ਰੱਖ ਦਿੱਤੀਆਂ ਤੇ ਕੋਠੇ ਤੇ ਚੜ੍ਹ ਕੇ ਆਪਣਾ ਕਮਰ ਕੱਸਾ ਖੋਲ੍ਹ ਕੇ ਘੁਮਾਉਂਦੇ ਹੋਏ ਕਿਹਾ, ਲਾਧੋ ਰੇ।
ਸ਼ਾਬਾਸ਼।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਗਲੇ ਛੇਵਾਂ ਉਹਦਾ, ਇਹ ਤੇਰਾ ਆਪਣਾ ਸਵਾਲ ਸੀ ਨਾ ਇਹ?
ਨਹੀਂ, ਨਹੀਂ।
ਦੂਜੇ ਦਾ ਸਵਾਲ ਹੈ? ਇਹ ਕਿਹਦਾ ਸਵਾਲ ਹੈ?
ਇਹ ਤੁਸੀਂ ਕਿਹਾ ਜਿਨ੍ਹਾਂ ਨੂੰ ਆਉਂਦਾ।
10 ਨੰਬਰ ਦਾ।
ਹਾਂਜੀ, ਇਹਨੂੰ ਦਿਓ ਜੀ, ਇਹ ਦੇ ਦਿਓ, 2 ਨੰਬਰ ਦੇ ਦਿਓ ਭਾਵੇਂ, ਬਹੁਤ ਸੋਹਣਾ ਸਵਾਲ। ਅੱਗੇ।
ਤੁਹਾਡਾ ਆਪਣਾ ਸਵਾਲ।
11 ਨੰਬਰ ਦਾ ਹੈ ਜੀ। ਹਾਂਜੀ, 4 ਨੰਬਰ ਦਾ।
ਨਹੀਂ, 11 ਨੰਬਰ।
ਨਹੀਂ, ਉਹਨੇ ਕਲੀਅਰ ਨਹੀਂ ਨਾ ਕੀਤਾ ਸਾਰਾ। ਲਾਧੋ ਰੇ ਇਕੱਲਾ ਬੋਲਿਆ ਨਾ।
4 ਨੰਬਰ ਨੂੰ ਕੋਈ ਇਨਾਮ ਦੇਣਾ ਵਾ?
5 ਨੰਬਰ।
ਦੋਨਾਂ ਨੂੰ ਅੱਧਾ ਅੱਧਾ ਦੇ ਦਿਓ। ਦੂਜੇ ਸੱਚ 2, 3 ਨੰਬਰ ਨੇ ਤੇ ਬੋਲਿਆ ਹੀ ਨਹੀਂ। 4 ਨੰਬਰ ਨੇ ਬੋਲਿਆ ਨਾ?
ਤਿੰਨ ਨੇ, ਤਿੰਨ ਨੂੰ ਦੇਣਾ ਵਾ?
ਅੱਧਾ ਅੱਧਾ ਦੇ ਦਿਓ।
ਨਹੀਂ, ਪੰਜ ਨੇ ਤੇ ਪੂਰੀ ਸਾਖੀ ਸੁਣਾਤੀ ਨਾ, ਉਹਨੂੰ ਦੋ ਨੰਬਰ ਦੇ ਦਿੱਤੇ। ਤੇ ਇੱਕ ਚਾਰ ਨੇ ਆਨਸਰ ਦਿੱਤਾ ਸੀ। ਚਾਰ ਨੂੰ ਇੱਕ ਦਈਏ।
ਜੀ।
ਚਾਰ। ਤਿੰਨ ਨੇ। ਤਿੰਨ।
ਭਾਈ ਗੁਰਸ਼ਿੰਦਰ ਸਿੰਘ ਜੀ, ਤੁਸੀਂ ਉੱਠੋ, ਥੋੜ੍ਹਾ ਧਿਆਨ ਦਿਓ, ਤੁਸੀਂ ਬੈਠ ਕੇ ਉੱਠੋ ਜ਼ਰਾ 2 ਮਿੰਟ। ਵੇਖੋ ਜੀ, ਤੁਹਾਡੀ ਇਸੇ ਕਰਕੇ ਡਿਊਟੀ ਲਾਈ ਆ ਤੁਸੀਂ।
ਚਲੋ।
ਨਹੀਂ, 11, 12 ਨੰਬਰ। ਹਾਂ, ਸੱਚੀ। ਕਿੱਥੇ ਪੰਜ ਮਿੰਟ, ਪੰਜ ਮਿੰਟ, ਪੰਜ।
ਚਲੋ ਬੱਚੇ, ਤੇਰਾ 11 ਨੰਬਰ ਵਾਲੇ ਦਾ ਸਵਾਲ। ਪੰਜ ਮੁਕਤਿਆਂ ਦੇ ਨਾਮ ਦੱਸੋ।
ਅੱਗੇ ਕੁਝ ਹੁੰਦਾ? ਅੱਗੇ ਯਾਰ, 12।
12 ਨਹੀਂ, ਉਹ ਤਾਂ ਪਾਸ ਕਰ ਦਿਓ।
ਕਿਹਨੂੰ ਆਉਂਦਾ ਹੈ ਪੰਜ ਮੁਕਤਿਆਂ ਦੇ? ਇਹ ਵੰਡ ਕੇ ਦਈਏ ਨਾ।
ਜਿਹਨੂੰ ਮੌਕਾ ਨਹੀਂ ਮਿਲਿਆ ਉਹਨੂੰ ਦੇ। ਆਹ ਕੁੜੀ ਨੂੰ ਦੇ।
ਉਹਨੂੰ ਦੇ ਦਿਓ।
6 ਨੰਬਰ।
ਉਹਨੂੰ 6 ਨੰਬਰ ਨੂੰ ਦਿਓ ਮਾਈਕ ਦੇ। ਵੰਡ ਕੇ ਦਿਓ।
ਭਾਈ ਦੇਵਾ ਸਿੰਘ ਜੀ, ਭਾਈ ਟਹਿਲ ਸਿੰਘ ਜੀ, ਭਾਈ ਈਸ਼ਰ ਸਿੰਘ ਜੀ, ਭਾਈ ਰਾਮ ਸਿੰਘ ਜੀ, ਭਾਈ ਫਤਿਹ ਸਿੰਘ ਜੀ।
ਸ਼ਾਬਾਸ਼।
ਦਿਓ ਦੋ ਨੰਬਰ, ਇੱਕ ਨੰਬਰ।
6 ਨੰਬਰ।
12 ਨੰਬਰ ਦਾ ਸਵਾਲ ਸੀ।
ਇੱਕ ਨੰਬਰ ਦੇ, ਦੋ ਦੀ, ਦੋ ਦੀ। ਇਹਨਾਂ ਨੰਬਰ ਇੱਕ ਦੇਣਾ, ਇਹਨਾਂ ਨੂੰ 6 ਨੂੰ ਇੱਕ ਨੰਬਰ।
ਸੰਗਤ ਜੀ, ਜਦੋਂ ਕਲਗੀਧਰ ਪਾਤਸ਼ਾਹ ਨੇ 1699 ਦੀ ਵਿਸਾਖੀ ਨੂੰ, 30 ਮਾਰਚ 1699 ਦੀ ਵਿਸਾਖੀ ਨੂੰ ਅੰਮ੍ਰਿਤ ਸੰਚਾਰ ਕੀਤਾ ਨਾ, ਸਭ ਤੋਂ ਪਹਿਲਾਂ ਪੰਜ ਸਿੰਘਾਂ ਨੇ ਅੰਮ੍ਰਿਤ ਛਕਿਆ, ਜਿਹੜੇ ਪੰਜ ਪਿਆਰਿਆਂ ਦਾ ਇਹਨਾਂ ਸੰਬੋਧਨ ਕਰਦੇ ਆ। ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਆਪ ਅੰਮ੍ਰਿਤ ਛਕਿਆ। ਉਹਦੇ ਤੋਂ ਬਾਅਦ ਜਿਹੜੇ ਪੰਜ ਸਿੱਖ ਬਾਅਦ ਵਿੱਚ ਆਏ ਆ ਨਾ, ਜਿਹਨੇ ਅੰਮ੍ਰਿਤ ਛਕਿਆ, ਉਹਨਾਂ ਨੂੰ ਪੰਜ ਮੁਕਤਿਆਂ ਦਾ ਖਿਤਾਬ ਦਿੱਤਾ ਗਿਆ, ਦੀਦਾਰੀਏ ਸਿੱਖ ਕਿਹਾ ਗਿਆ। ਸਭ ਤੋਂ ਪਹਿਲਾਂ ਪੰਜ ਮੁਕਤੇ ਹੋਏ, 40 ਮੁਕਤੇ ਬਾਅਦ ਚ ਹੋਏ ਆ। ਇਹ 1699 ਦੀ ਵਿਸਾਖੀ ਨੂੰ ਜਦੋਂ ਅੰਮ੍ਰਿਤ ਛਕਿਆ, ਉਸੇ ਦਿਨ 30 ਮਾਰਚ ਵਾਲੇ ਦਿਨ, ਉਸ ਦਿਨ ਜਦੋਂ ਕਲਗੀਧਰ ਪਾਤਸ਼ਾਹ ਦੇ ਅੰਮ੍ਰਿਤ ਛਕਣ ਤੋਂ ਬਾਅਦ ਵਿੱਚ ਜਿਹੜੇ ਪੰਜ ਸਿੱਖਾਂ ਨੇ ਅੰਮ੍ਰਿਤ ਛਕਿਆ, ਉਹਨਾਂ ਨੂੰ ਪੰਜ ਮੁਕਤਿਆਂ ਦਾ ਖਿਤਾਬ ਦਿੱਤਾ ਗਿਆ। ਉਹ ਦੀਦਾਰੀਏ ਸਿੱਖ ਰਹੇ ਆ, ਹਮੇਸ਼ਾ ਹੀ ਕਲਗੀਧਰ ਪਾਤਸ਼ਾਹ ਦੇ ਨਾਲ ਰਹੇ ਆ, ਹਮੇਸ਼ਾ ਹੀ ਨਾਲ ਆਉਂਦੇ ਜੀ। ਹਾਂਜੀ, ਹਾਂਜੀ। ਉਹ ਇੱਕ ਨੰਬਰ ਦਾ। ਹਾਂਜੀ। 12 ਨੰਬਰ ਦਾ ਸਵਾਲ ਹੋ ਗਿਆ ਪੁੱਤ, ਤੇਰਾ ਸਵਾਲ ਚੱਲ ਗਿਆ?
ਨਹੀਂ।
12 ਨੰਬਰ ਦਾ ਸਵਾਲ। ਠੀਕ ਹੈ।
ਬੱਚੇ, ਤੁਸੀਂ ਚਾਰ ਸਾਹਿਬਜ਼ਾਦੇ ਨਾਮ ਦੱਸੋ।
ਚਾਰ ਸਾਹਿਬਜ਼ਾਦੇ।
ਨੰਬਰ ਵਾਈਜ਼ ਦੱਸਣੇ ਆ। ਪਹਿਲਾਂ ਵੱਡੇ ਦਾ, ਫਿਰ ਛੋਟੇ ਦਾ, ਛੋਟੇ ਦਾ।
ਬਾਬਾ ਅਜੀਤ ਸਿੰਘ ਜੀ।
ਸ਼ਾਬਾਸ਼।
ਬਾਬਾ ਜੁਝਾਰ ਸਿੰਘ ਜੀ।
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਠੀਕ ਹੈ।
ਠੀਕ ਹੈ, ਸ਼ਾਬਾਸ਼।
ਹਾਂ, 12 ਨੰਬਰ, 2 ਨੰਬਰ। ਉਹ ਤੇ ਕਿਸੇ ਨੇ ਦੱਸਣਾ ਨਹੀਂ ਇੱਕ ਦੂਜੇ ਨੂੰ। 1 ਨੰਬਰ ਦਾ ਸਵਾਲ ਜੀ।
1 ਨੰਬਰ ਦਾ ਸਵਾਲ। ਸਿੱਖ ਧਰਮ ਦਾ ਗੁਰਮੰਤਰ ਕਿਹੜਾ ਹੈ? ਗੁਰਮੰਤਰ, ਗੁਰਮੰਤਰ। ਸਿੱਖ ਧਰਮ ਦਾ ਗੁਰਮੰਤਰ ਕਿਹੜਾ ਹੈ? ਨਹੀਂ ਆਉਂਦਾ?
ਪਾਸ।
ਪਾਸ ਕਰ। ਤੁਸੀਂ ਦੱਸੋ, ਗੁਰਮੰਤਰ ਕਿਹੜਾ?
ਪਾਸ।
ਪਾਸ ਕਰ। ਗੁਰਮੰਤਰ।